ਹਾਂਜੀ, ਅੱਜ ਆਪਾਂ ਗੱਲ ਕਰਦੇ ਆਂਗੇ ਵੀ ਨਿਗਾਹ ਦੀ, ਜਿਹੜੀ ਕਿ ਆਪਾਂ ਨੂੰ ਪਤਾ ਹੀ ਅੱਜ ਕੱਲ੍ਹ ਵੀ ਨਿਗਾਹ ਜਿਹੜੀ ਉਹ ਕਿੰਨੀ ਘੱਟ ਰਹੀ ਹੈ। ਦੇਖੋ, ਵੱਡਿਆਂ ਦੀ ਕੀ, ਬੱਚਿਆਂ ਦੀ ਕੀ, ਛੋਟੇ ਛੋਟੇ ਬੱਚੇ ਆ ਉਹਨਾਂ ਦੇ ਵੀ ਦੇਖੋ ਤਿੰਨ ਚਾਰ ਨੰਬਰ ਦੀ ਦੇਖੋ ਜਿਹੜੀ ਐਨਕ ਆ ਉਹ ਲੱਗ ਚੁੱਕੀ ਹੈਗਾ। ਇਹਦਾ ਕਾਰਨ ਦੇਖੋ ਇਹੀ ਹੈ ਵੀ ਫੋਨ ਫੋਨ ਬੱਚੇ ਬਹੁਤ ਜ਼ਿਆਦਾ ਦੇਖਦੇ ਹੈਗੇ, ਤੇ ਨਾ ਤੇ ਦੇਖੋ ਹੁਣ ਫੋਨ ਫੜਾਏ ਬਿਨਾਂ ਆਪਾਂ ਨੂੰ ਸਰਦਾ, ਕਿਉਂਕਿ ਪੜ੍ਹਾਈਆਂ ਵੀ ਇਸੇ ਦੇ ਆ ਗਈਆਂ ਫੋਨ ਤੇ। ਤੇ ਇਹ ਵੀ ਦੇਖੋ ਫੋਨ ਵੀ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕਿਆ ਹੈਗਾ। ਤੇ ਇਸ ਕਰਕੇ ਦੇਖੋ ਜਿਹੜੀ ਐਨਕ ਹੈਗੀ ਉਹ ਛੋਟੇ ਛੋਟੇ ਬੱਚਿਆਂ ਦੇ ਲੱਗ ਰਹੀਆਂ ਨੇ। ਇਸੇ ਸਮੱਸਿਆ ਦੀ ਆਪਾਂ ਇੱਕ ਹੱਲ ਲੈ ਕੇ ਆਏ ਆਂਗੇ। ਇਹ ਆਪਾਂ ਤੁਹਾਨੂੰ ਇੱਕ ਦਵਾਈ ਦੱਸਾਂਗੇ। ਦਵਾਈ ਆਪਾਂ ਨੇ ਘਰੇ ਤਿਆਰ ਕਰਨੀ ਹੈਗੀ, ਬਹੁਤ ਵਧੀਆ ਦਵਾਈ ਹੈ ਇਹ। ਇਹ ਦਵਾਈ ਜੇ ਤੁਸੀਂ ਲਗਾਤਾਰ ਇੱਕ ਮਹੀਨਾ ਪਾਓਗੇ ਤਾਂ ਦੇਖੋ ਜਿਹੜੀ ਤੁਹਾਡੀ ਨਿਗਾਹ ਦਾ ਨੰਬਰ ਉਹ ਘੱਟ ਜੂਗਾ। ਜਿਵੇਂ ਕਿ ਦੋ ਨੰਬਰ ਆ ਉਹ ਸਿਰਫ ਇੱਕ ਨੰਬਰ ਰਹਿ ਜੂਗਾ, ਜਿਵੇਂ ਕਿ ਤਿੰਨ ਨੰਬਰ ਆ ਉਹ ਦੋ ਨੰਬਰ ਰਹਿ ਜੂ। ਇੰਨੀ ਵਧੀਆ ਇਹ ਜਿਹੜੀ ਦਵਾਈ ਹੈ ਬਣ ਕੇ ਤਿਆਰ ਹੋਊਗੀ। ਇਹ ਦਵਾਈ ਨੂੰ ਬਣਾਉਣਾ ਕਿਵੇਂ ਇਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਇਹ 'ਚ ਚੀਜ਼ਾਂ ਪੈਂਦੀਆਂ ਨੇ। ਇਹ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਲੈਣਾ ਗਾ ਮਖਿਆਲ। ਸਭ ਤੋਂ ਪਹਿਲਾਂ ਆਪਾਂ ਮਖਿਆਲ ਲਵਾਂਗੇ, ਉਸ ਤੋਂ ਬਾਅਦ ਆਪਾਂ ਨੇ ਲੈਣਾ ਗੁਲਾਬ ਜਲ, ਚਿੱਟਾ ਗੰਢਾ, ਇੱਕ ਚਿੱਟਾ ਗੰਢਾ ਲੈਣਾ ਕਿ ਜਿਹਨੂੰ ਕਿ ਆਪਾਂ ਪਿਆਜ਼ ਵੀ ਕਹਿ ਦਿੰਦੇ ਹੈਗੇ। ਉਸ ਤੋਂ ਬਾਅਦ ਆਪਾਂ ਨੇ ਲੈਣਾ ਅਦਰਕ ਤੇ ਇੱਕ ਲੈਣਾ ਆਪਾਂ ਨੇ ਨਿੰਬੂ। ਇਹ ਸਾਰੀਆਂ ਚੀਜ਼ਾਂ ਲੈ ਕੇ ਇਹਨਾਂ ਦਾ ਆਪਾਂ ਨੇ ਰਸ ਕੱਢ ਲੈਣਾ। ਰਸ ਆਪਾਂ ਜਿਹੜਾ ਕੱਢਣਾ ਗਾ ਉਹ ਅੱਡੋ ਅੱਡੀ ਕੱਢਣਾ, ਯਾਨੀ ਕਿ ਇੱਦਾਂ ਨਹੀਂ ਹੈਗਾ ਵੀ ਆਪਣੇ ਇਕੱਠੀਆਂ ਸਾਰੀਆਂ ਚੀਜ਼ਾਂ ਪਾਤੀਆਂ, ਇਹ ਅੱਡ ਅੱਡ ਕਰਕੇ ਆਪਾਂ ਨੇ ਇਹਦਾ ਰਸ ਕੱਢਣਾ ਗਾ। ਉਸ ਤੋਂ ਬਾਅਦ ਰਸ ਕੱਢ ਕੇ ਇਹਨੂੰ ਆਪਾਂ ਇੱਕ ਕੱਪੜੇ 'ਚ ਪੁਣਨਾ ਗਾ। ਤੁਸੀਂ ਕੋਈ ਵੀ ਦੇਖੋ ਕੱਪੜਾ ਲੈ ਸਕਦੇ ਹੋ, ਉਹਦੇ ਵਿੱਚ ਪੁਣ ਲਓ ਇਹਨੂੰ, ਮਲਮਲ ਦਾ ਕੱਪੜਾ ਲੈ ਲਓ, ਉਹਦੇ ਵਿੱਚ ਇਹਨੂੰ ਪੁਣ ਲਓ। ਉਸ ਤੋਂ ਬਾਅਦ ਇਹਨਾਂ ਨੂੰ ਅੱਡ ਅੱਡ ਰੱਖ ਲਓ ਸਾਰੀਆਂ, ਸਾਰਾ ਜਿਹੜਾ ਰਸ ਹੈਗਾ ਅੱਡ ਅੱਡ ਇਹਨੂੰ ਭਾਂਡਿਆਂ ਦੇ ਵਿੱਚ ਪਾ ਲਓ। ਉਸ ਤੋਂ ਬਾਅਦ ਦੇਖੋ ਜਿਹੜੇ ਹੁਣ ਆਪਾਂ ਨੇ ਇਹਨੂੰ ਸ਼ੁਰੂ ਕਰਨਾ ਗਾ ਵੀ ਦਵਾਈ ਬਣਾਉਣ ਵਾਸਤੇ ਵੀ ਕਿਵੇਂ ਬਣਾਉਣੀ ਆ। ਇਹ ਦੇਖੋ ਜਿਹੜੇ ਮਖਿਆਲ ਲੈਣਾ ਗਾ, ਇਹ ਆਪਾਂ ਨੇ ਡਬਲ ਮਾਤਰਾ ਦਾ ਲੈਣਾ ਗਾ। ਮਖਿਆਲ ਤੇ ਗੁਲਾਬ ਜਲ ਇਹ ਆਪਾਂ ਡਬਲ ਮਾਤਰਾ ਦਾ ਲੈਣਾ। ਉਸ ਤੋਂ ਬਾਅਦ ਜਿਹੜੀਆਂ ਦੂਜੀਆਂ ਚੀਜ਼ਾਂ ਨੇ ਜਿਵੇਂ ਕਿ ਚਿੱਟਾ ਗੰਢਾ, ਅਦਰਕ, ਨਿੰਬੂ, ਇਹ ਆਪਾਂ ਇੱਕ ਇੱਕ ਮਾਤਰਾ ਦਾ ਲੈਣਾ। ਇਹ ਸਾਰੀਆਂ ਚੀਜ਼ਾਂ ਨੂੰ ਫਿਰ ਆਪਾਂ ਨੇ ਮਿਕਸ ਕਰ ਦੇਣਾ ਗਾ। ਉਸ ਤੋਂ ਬਾਅਦ ਦੇਖੋ ਇਹ ਜਿਹੜੀ ਦਵਾਈ ਬਣ ਕੇ ਤਿਆਰ ਹੋਊਗੀ, ਇਹਨੂੰ ਤੁਸੀਂ ਕੰਚ ਦੀ ਬੋਤਲ ਦੇ ਵਿੱਚ ਰੱਖਣਾ ਗਾ। ਕੰਚ ਦੀ ਬੋਤਲ ਦੇ ਵਿੱਚ ਰੱਖਣਾ, ਫਰਿੱਜ 'ਚ ਵੀ ਰੱਖ ਸਕਦੇ ਹੋ। ਇਹ ਦਵਾਈ ਨੂੰ ਤੁਸੀਂ ਦੋ ਸਾਲ, ਤਿੰਨ ਸਾਲ ਜਿੰਨਾ ਚਿਰ ਮਰਜ਼ੀ ਰੱਖੋ, ਇਹ ਖਰਾਬ ਨਹੀਂ ਹੋਊਗੀ ਬਿਲਕੁਲ, ਤੇ ਬਹੁਤ ਜ਼ਿਆਦਾ ਵਧੀਆ ਇਹ ਦਵਾਈ ਬਣ ਕੇ ਤਿਆਰ ਹੋਊਗੀ। ਜਿਹੜੀ ਇਹ ਦਵਾਈ ਹੈ ਤੁਸੀਂ ਬੱਚਿਆਂ ਨੂੰ ਵੀ ਪਾ ਸਕਦੇ ਹੋ ਅੱਖਾਂ 'ਚ, ਵੱਡਿਆਂ ਦੇ ਵੀ ਪਾ ਸਕਦੇ ਹੋਗੇ। ਤੇ ਇਹਦਾ ਪਾਉਣ ਦਾ ਦੇਖੋ, ਜਦੋਂ ਇੱਕ ਦਾ ਇਹ ਆਪਾਂ ਨੇ ਪਾਉਣੀ ਆ ਸਵੇਰੇ ਤੇ ਇੱਕ ਪਾਉਣੀ ਆਪਾਂ ਨੇ ਸ਼ਾਮ ਨੂੰ, ਦੋ ਟਾਈਮ ਆਪਾਂ ਨੇ ਪਾਉਣੀ ਆ। ਇੱਕ ਗੱਲ ਆਪਾਂ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦੇ ਹਾਂ, ਪਰ ਜਿਹੜੀਆਂ ਅੱਖਾਂ ਦੇ ਵਿੱਚ ਲੈਂਜ ਪਾਇਆ ਹੋਇਆ ਜਾਂ ਆਪਰੇਸ਼ਨ ਕਰਿਆ ਹੋਇਆ, ਉਹਨਾਂ ਅੱਖਾਂ ਦੇ ਵਿੱਚ ਬਿਲਕੁਲ ਨਹੀਂ ਇਹ ਦਵਾਈ ਨੂੰ ਪਾਉਣਾ, ਤੇ ਵੈਸੇ ਇਹ ਦਵਾਈ ਨੂੰ ਆਪਾਂ ਸਾਰੇ ਵਰਤ ਸਕਦੇ ਹਾਂ।
ਇਹ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਭੈਣ ਭਾਈਆਂ ਨੂੰ, ਕਿਉਂਕਿ ਦੇਖੋ ਜਿਹੜੀ ਨਿਗਾਹ ਦੀ ਪ੍ਰੋਬਲਮ ਆ, ਇਹ ਆਪਾਂ ਨੂੰ ਸਾਰਿਆਂ ਨੂੰ ਹੀ ਆ ਚੁੱਕੀ ਹੈਗੀ, ਆਪਾਂ ਨੂੰ ਪਤਾ ਹੀ ਆ। ਤੇ ਦੇਖੋ ਆਪਾਂ ਨੂੰ ਇਹ ਵੱਧ ਤੋਂ ਵੱਧ ਫਾਇਦਾ ਹੋਵੇ ਕਿਸੇ ਦਾ, ਤੇ ਨਾਲੇ ਕੋਈ ਵੀ ਇਹਤੇ ਦੇਖੋ ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ। ਘਰੇ ਇਹ ਦਵਾਈ ਆਪਾਂ ਨੇ ਤਿਆਰ ਕਰਨੀ ਹੈ, ਕੋਈ ਇਹਦੇ ਵਿੱਚ ਕੈਮੀਕਲ ਨਹੀਂ ਪਾਉਣਾ, ਬਹੁਤ ਵਧੀਆ ਦਵਾਈ ਬਣ ਕੇ ਤਿਆਰ ਹੋਊਗੀ। ਇਹ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।